ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਵਾਂਗੀ ਗੁੜ, ਆਟੇ ਤੇ ਸੂਜੀ ਦੇ ਨਰਮ ਨਰਮ ਮਾਲਪੂੜੇ। ਮਾਲਪੂੜੇ ਬਣਾਉਣ ਵਾਸਤੇ ਇੱਥੇ ਮੈਂ ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਕੁੱਟ ਕੇ ਗੁੜ ਲਿਆ ਤੇ ਇੱਕ ਕੌਲੀ ਹੀ ਕਣਕ ਦਾ ਆਟਾ ਲਿਆ। ਇੱਕ ਬਰਤਨ ਲਵਾਂਗੇ, ਉਹਦੇ ਵਿੱਚ ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਕਣਕ ਦਾ ਆਟਾ ਤੇ ਇੱਕ ਕੌਲੀ ਹੀ ਕੁੱਟਿਆ ਹੋਇਆ ਗੁੜ ਪਾ ਦੇਵਾਂਗੇ। ਅੱਧਾ ਚਮਚ ਇੱਥੇ ਪੀਸੀ ਹੋਈ ਮੈਂ ਸੌਂਫ ਦਾ ਪਾਵਾਂਗੀ, ਅੱਧਾ ਚਮਚ ਜਿਹੜਾ ਇੱਥੇ ਪੀਸੀ ਹੋਈ ਹਰੀ ਇਲਾਇਚੀ ਦਾ ਪਾ ਦੇਵਾਂਗੀ ਤੇ ਸਾਰੇ ਜਿਹੜੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ। ਤੇ ਇਹਦਾ ਜਿਹੜਾ ਅਸੀਂ ਘੋਲ ਤਿਆਰ ਕਰਨਾ ਵਾ, ਦੁੱਧ ਨਾਲ ਕਰਨਾ ਤੇ ਦੁੱਧ ਅਸੀਂ ਇੱਥੇ ਕੋਸਾ ਲੈਣਾ ਵਾ। ਤੇ ਦੁੱਧ ਨੂੰ ਅਸੀਂ ਇੱਕੋ ਵਾਰੀ ਸਾਰਾ ਨਹੀਂ ਪਾਉਣਾ, ਥੋੜਾ ਥੋੜਾ ਦੁੱਧ ਪਾ ਕੇ ਇਹਨੂੰ ਜਿਹੜਾ ਘੋਲ ਨੂੰ ਤਿਆਰ ਕਰਾਂਗੇ। ਜੇਕਰ ਤੁਹਾਨੂੰ ਲੱਗੇ ਕਿ ਘੋਲ ਥੋੜਾ ਗਾੜਾ ਤਿਆਰ ਹੋ ਗਿਆ, ਤੁਸੀਂ ਦੁਬਾਰਾ ਇਹਦੇ ਵਿੱਚ ਥੋੜਾ ਜਿਹੜਾ ਦੁੱਧ ਪਾ ਕੇ ਇਹਨੂੰ ਮਿਕਸ ਕਰ ਸਕਦੇ ਹੋ। ਪੂੜੇ ਜਿਹੜੇ ਆ ਨਰਮ ਨਰਮ ਬਣਨ, ਉਹਦੇ ਵਾਸਤੇ ਮੈਂ ਇੱਥੇ ਤਾਜ਼ੀ ਮਲਾਈ ਦੇ 2 ਚਮਚ ਇਹਦੇ ਵਿੱਚ ਪਾ ਦੇਵਾਂਗੀ। 2 ਚਮਚ ਪਾਉਣ ਤੋਂ ਬਾਅਦ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਘੋਲ ਨੂੰ ਮਿਕਸ ਕਰਕੇ ਤੇ ਅੱਧੇ ਘੰਟੇ ਵਾਸਤੇ ਮੈਂ ਇਹਨੂੰ ਢੱਕ ਕੇ ਰੱਖ ਦੇਵਾਂਗੀ। ਉਧਰ ਜਿਹੜੀ ਖੀਰ ਦੀ ਤਿਆਰੀ ਸ਼ੁਰੂ ਕਰ ਦੇਵਾਂਗੇ। ਦੁੱਧ ਜਿਹੜਾ ਵਾ ਰੱਖ ਦਿੱਤਾ ਗੈਸ ਤੇ, ਗੈਸ ਬਾਲ ਕੇ ਤੇ ਇਹਦੇ ਵਿੱਚ ਮੈਂ ਜਿਹੜੀ ਕੁੱਟੀ ਹੋਈ ਹਰੀ ਇਲਾਇਚੀ ਆ, ਉਹ ਪਾ ਦੇਵਾਂਗੀ। ਦੁੱਧ ਗਰਮ ਰੱਖ ਦਿੱਤਾ। ਜਦੋਂ ਦੁੱਧ ਗਰਮ ਹੋ ਜਾਏਗਾ, ਉਸ ਤੋਂ ਪਹਿਲਾਂ ਮੈਂ ਚੌਲ ਜਿਹੜੇ ਚੁਗ ਲਏ ਤੇ ਧੋ ਕੇ ਰੱਖ ਲਏ ਆ। ਦੁੱਧ ਗਰਮ ਹੋਣ ਦੀ ਵੇਟ ਹੋ ਰਹੀ ਸੀ। ਜਦੋਂ ਹੀ ਦੁੱਧ ਗਰਮ ਹੋ ਜਾਵੇਗਾ ਤੇ ਦੁੱਧ ਦੇ ਵਿੱਚ ਅਸੀਂ ਜਿਹੜੇ ਚੌਲ ਪਾ ਦੇਵਾਂਗੇ। ਚੌਲ ਪਾਉਣ ਤੋਂ ਬਾਅਦ ਇਹਨੂੰ ਕੜਛੀ ਦੀ ਮਦਦ ਦੇ ਨਾਲ ਚੌਲਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਤਾਂ ਜੋ ਜਿਹੜੀ ਖੀਰ ਤੇ ਚੌਲ ਜਿਹੜੇ ਆ ਚੰਗੀ ਤਰ੍ਹਾਂ ਮਿਕਸ ਹੋ ਜਾਣ। ਮਿਕਸ ਕਰਨ ਤੋਂ ਬਾਅਦ ਜਿਹੜਾ ਗੈਸ ਘੱਟ ਕਰ ਦੇਵਾਂਗੇ, ਤਾਂ ਜੋ ਜਿਹੜੀ ਖੀਰ ਆ ਘੱਟ ਅੱਗ ਤੇ ਆਸਤੇ ਆਸਤੇ ਪੱਕ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਜਾਵੇ। ਉਧਰ ਜਿਹੜਾ ਘਿਓ ਗਰਮ ਹੋ ਚੁੱਕਿਆ ਸੀਗਾ ਤੇ ਮਾਲ ਪੂੜੇ ਜਿਹੜੇ ਮੈਂ ਬਣਾਉਣੇ ਸ਼ੁਰੂ ਕਰ ਦਿੱਤੇ ਆ। ਇਹ ਸੇਮ ਉਸੇ ਤਰ੍ਹਾਂ ਹੀ ਬਣਨਗੇ ਜਿਵੇਂ ਖੰਡ ਤੇ ਮੈਦੇ ਤੇ ਸੂਜੀ ਦੇ ਜਿਹੜੇ ਮਾਲ ਪੂੜੇ ਤਿਆਰ ਹੁੰਦੇ ਆ। ਤੇ ਇਹਨਾਂ ਨੂੰ ਅਸੀਂ ਦੋ ਕੜਛੀਆਂ ਦੀ ਮਦਦ ਦੇ ਨਾਲ ਹੀ ਪਾਵਾਂਗੇ, ਤਾਂ ਜੋ ਜਿਹੜਾ ਘੋਲ ਵਾ ਇੱਧਰ ਉੱਧਰ ਖਿਲਰੇ ਨਾ ਤੇ ਜਿਹੜੇ ਮਾਲ ਪੂੜੇ ਆ ਉਹ ਗੋਲ ਗੋਲ ਤਿਆਰ ਹੋਣ। ਇਸ ਤਰ੍ਹਾਂ ਅਸੀਂ ਸਾਰੇ ਜਿਹੜੇ ਗੁੜ ਦੇ ਮਾਲ ਪੂੜੇ ਆ ਤਿਆਰ ਕੀਤੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਗੁੜ ਵਾਲੇ ਜਿਹੜੇ ਮਾਲ ਪੂੜੇ ਆ, ਗੁੜ ਤੇ ਆਟੇ ਦੇ ਮਾਲ ਪੂੜੇ ਆ, ਬਹੁਤ ਵਧੀਆ ਤਰੀਕੇ ਨਾਲ ਜਿਹੜੇ ਤਿਆਰ ਹੋ ਰਹੇ ਆ। ਇਸੇ ਤਰ੍ਹਾਂ ਹੀ ਸਾਰੇ ਜਿਹੜੇ ਮਾਲ ਪੂੜਿਆਂ ਨੂੰ ਅਸੀਂ ਤਿਆਰ ਕਰ ਲੈਣਾ ਵਾ। ਕਿੰਨੇ ਵਧੀਆ ਫੁੱਲ ਕੇ ਪੂੜੀਆਂ ਵਾਂਗੂ ਉੱਪਰ ਆ ਰਹੇ ਆ ਤੇ ਬਹੁਤ ਵਧੀਆ ਬਣੇ ਸੀਗੇ। ਨਾ ਤੇ ਇਹ ਕੱਚੇ ਸੀਗੇ ਤੇ ਨਾ ਹੀ ਇਹ ਬਹੁਤੇ ਜ਼ਿਆਦਾ ਸੜੇ, ਕਿਉਂਕਿ ਅਸੀਂ ਅੱਗ ਜਿਹੜੀ ਉਹ ਵੀ ਬੜੀ ਹਿਸਾਬ ਦੀ ਰੱਖੀ ਹੋਈ ਸੀਗੀ। ਤੇ ਸਾਰੇ ਪੂੜਿਆਂ ਨੂੰ ਇਸੇ ਤਰ੍ਹਾਂ ਅਸੀਂ ਤਿਆਰ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਸਾਰੇ ਪੂੜੇ ਜਿਹੜੇ ਆ ਤਿਆਰ ਹੋਏ। ਉਧਰ ਸਾਡੀ ਜਿਹੜੀ ਖੀਰ ਵੀ ਬਣ ਗਈ ਸੀਗੀ ਤੇ ਪੂੜੇ ਜਿਹੜੇ ਬੜੇ ਨਰਮ ਨਰਮ ਤਿਆਰ ਹੋਏ ਸੀਗੇ। ਤੇ ਖੀਰ ਪੂੜੇ ਜਿਹੜੇ ਆ ਸਾਡੇ ਬਣ ਕੇ ਤਿਆਰ ਆ। ਧੰਨਵਾਦ ਜੀ।